ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲ GPS ਆਏ ਸੀਗੇ ਤੇ ਸੋਚਿਆ ਸਾਰਿਆਂ ਨੂੰ ਦੱਸਿਆ ਜਾਵੇ ਤੇ ਦਿਖਾ ਦਿੱਤਾ ਜਾਵੇ GPS ਕੀ ਚੀਜ਼ ਆ, ਕਿੰਨੇ ਕੁ ਦਾ ਹੁੰਦਾ ਤੇ ਕਿਵੇਂ ਕੰਮ ਕਰਦਾ। ਤੇ ਕਾਫੀ ਸਟਾਕ ਆਪਣੇ ਕੋਲ ਆਇਆ ਤੇ ਇਹਦੀ ਪੈਕਿੰਗ ਹੈ। ਇਹਦੇ ਵਿੱਚ ਆ ਦੋ ਚੀਜ਼ਾਂ ਹੁੰਦੀਆਂ, ਇੱਕ ਆ ਰਿਲੇ ਹੈਗੀ ਆ ਜਿਹੜੀ ਕਿ ਫੋਨ ਦੇ ਉੱਪਰੋਂ ਆਪਣਾ ਸਾਧਨ ਬੰਦ ਕਰ ਸਕਦੇ ਆ। ਵੀ ਮੰਨ ਲਓ ਕੋਈ ਮੋਟਰਸਾਈਕਲ ਲੈ ਗਿਆ ਜਾਂ ਕੋਈ ਸਕੂਟਰ ਲੈ ਗਿਆ, ਜਿਹੜੇ ਵੀ ਸਾਧਨ ਤੇ ਤੁਸੀਂ ਇਹਨੂੰ ਲਾਓਗੇ, ਜੇ ਕੋਈ ਉਹ ਸਾਧਨ ਲੈ ਜਾਵੇ ਤੇ ਉਹਨੂੰ ਆਪਾਂ ਫੋਨ ਦੇ ਉੱਤੋਂ ਬੰਦ ਕਰ ਸਕਦੇ ਹਾਂ, ਇਹ ਉਸ ਲਈ ਹੁੰਦੀ ਆ। ਉਸ ਤੋਂ ਬਾਅਦ ਇਹ ਆਪਣਾ ਮੇਨ ਹੈਗਾ GPS, ਸਿਰਫ ਆ ਇੰਨਾ ਕੁ ਪੁਰਜਾ, ਇਹਦੇ ਵਿੱਚ ਹੀ ਸਿਮ ਲੱਗਦੀ ਆ। 20 ਤੋਂ 22 ਦਿਨ ਇਹਦੀ ਬੈਟਰੀ ਬੈਕਅਪ ਹੁੰਦਾ, ਇਹਦੇ ਵਿੱਚ ਇਹਦੀ ਆਪਣੀ ਬੈਟਰੀ ਆ, 20-22 ਦਿਨ ਚੱਲਦਾ ਰਹਿੰਦਾ। ਜੇ ਮੋਟਰਸਾਈਕਲ ਤੁਹਾਡਾ ਖੜਾ ਵੀ ਰਵੇ ਤੇ 20 ਕੁ 22 ਦਿਨ ਦੇ ਲਗਭਗ ਇਹ ਕੱਢੂਗਾ। ਉਸ ਤੋਂ ਬਾਅਦ ਇਹ 20 ਮਿੰਟਾਂ ਦੇ ਵਿੱਚ ਫੁੱਲ ਚਾਰਜ ਹੋ ਜਾਂਦਾ। 20 ਕੁ ਮਿੰਟ, ਵੱਧ ਤੋਂ ਵੱਧ ਅੱਧਾ ਘੰਟਾ ਲਾਓ, ਅੱਧੇ ਘੰਟੇ ਦੇ ਵਿੱਚ ਚਾਰਜ ਹੋ ਜਾਏਗਾ। ਅੱਧਾ ਘੰਟਾ ਚਾਰਜ ਕਰਕੇ ਇਹ ਲਗਭਗ 20 ਦਿਨ ਚੱਲੂਗਾ। ਇਹਦੀ ਆਪਣੀ ਬੈਟਰੀ ਇੰਨੀ ਹੁੰਦੀ ਆ, ਬਾਕੀ ਮੋਟਰਸਾਈਕਲ 'ਚ ਬੈਟਰੀ ਹੁੰਦੀ ਆ ਵੀ ਉਹਦੇ ਤੋਂ ਇਹ ਚਾਰਜ ਹੁੰਦਾ ਰਹਿੰਦਾ। ਤੇ 1 ਸਾਲ ਦਾ ਇਹਦੇ ਵਿੱਚ ਰਿਚਾਰਜ ਮਿਲੂਗਾ ਜਿਹੜਾ ਸਾਡੇ ਕੋਲੋਂ ਲਵਾਊਗਾ। 1 ਸਾਲ ਦਾ ਰਿਚਾਰਜ ਹੋਊਗਾ ਤੇ 1 ਸਾਲ ਦੀ ਗਰੰਟੀ ਹੋਊਗੀ। ਜਿਵੇਂ ਅਕਸਰ ਹੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਣਾ ਸਰ, ਮਤਲਬ ਕਾਫੀ ਵੀਡੀਓ ਹੈਗੀਆਂ, ਕੋਈ ਕਹਿੰਦਾ ਮਤਲਬ ਕਿ ਆ 12-12, 13-1300 ਦੇ GPS ਆਉਂਦੇ ਆ, ਜਿਨ੍ਹਾਂ ਵਿੱਚ 1 ਮਹੀਨੇ ਦਾ ਰਿਚਾਰਜ ਹੁੰਦਾ ਤਾਂ ਮੁੜ ਕੇ ਅਗਲੇ ਸਾਲ ਦਾ ਜਦੋਂ ਰਿਚਾਰਜ ਕਰਾਉਂਦੇ ਆ ਤਾਂ ਬਹੁਤ ਮਹਿੰਗਾ ਹੁੰਦਾ। ਤੇ ਜਿਹਨੇ ਵੀ ਇਹ GPS ਲਵਾਉਣਾ, ਨੰਬਰ ਸਾਡਾ ਸਕਰੀਨ ਤੇ ਚੱਲਦਾ ਪਿਆ, ਫੋਨ ਕਰ ਸਕਦੇ ਹੋ। ਜੇ ਫੋਨ ਨਹੀਂ ਚੱਕ ਹੁੰਦਾ ਤੇ WhatsApp ਤੇ ਮੈਸੇਜ ਛੱਡ ਦਿਓ, ਇਹੀ ਨੰਬਰ WhatsApp ਵਾਲਾ, ਇਹ 'ਤੇ ਤੁਸੀਂ ਮੈਸੇਜ ਵੀ ਕਰ ਸਕਦੇ ਹੋ। ਤੇ ਪੂਰੇ ਪੰਜਾਬ ਦੇ ਵਿੱਚ ਇਹਦੀ ਹੋਮ ਡਿਲੀਵਰੀ ਆ, ਵੀ ਜੇ ਕਿਸੇ ਨੇ ਆਪਣੇ ਆਪ ਲਾਉਣਾ ਹੋਵੇ ਤਾਂ ਉਹ ਲਾ ਸਕਦਾ ਖੁਦ ਵੀ। ਉਹਦੀ ਫਿਟਿੰਗ ਅਸੀਂ ਵੀਡੀਓ ਕਾਲ ਦੇ ਉੱਪਰ ਫਿਟਿੰਗ ਕਰਵਾ ਦਿੰਦੇ ਹਾਂ ਜੇ ਸਾਡੇ ਤੋਂ ਦੂਰ ਹੋਵੇ। ਜੇ ਸਾਡਾ ਹੀ ਬੰਦਾ ਉੱਥੇ ਲਾਉਣ ਜਾਵੇ ਤਾਂ ਘੱਟ ਤੋਂ ਘੱਟ 15 ਤੋਂ 20 ਪੀਸ ਬੁੱਕ ਕਰਾਓ ਤੇ ਉਹ ਸਾਡਾ ਬੰਦਾ ਉੱਥੇ ਜਾ ਕੇ ਫਿਟਿੰਗ ਵੀ ਕਰਕੇ ਆਊਗਾ। ਹੁਣ ਇਹ ਕੰਮ ਕਿਵੇਂ ਕਰਦਾ? ਫੋਨ ਦੇ ਵਿੱਚ ਇਹਦਾ ਐਪ ਹੁੰਦਾ। ਉਸ ਤੋਂ ਅਗਲੀ ਗੱਲ ਆ ਜੀ, ਇਹਦਾ ਐਪ ਹੈਗਾ, ਉਹ ਇੱਕ ਐਪ ਦੋ ਜਾਂ ਤਿੰਨ ਫੋਨਾਂ ਦੇ ਉੱਪਰ ਕਨੈਕਟ ਹੋ ਜਾਂਦਾ। ਇੱਕੋ ਐਪ ਤਿੰਨ ਫੋਨਾਂ ਤੇ ਆਪਾਂ ਪਾ ਸਕਦੇ ਹਾਂ। ਮਤਲਬ ਕਿਸੇ ਨੇ ਇੱਕ GPS ਦਾ ਇਹਦਾ ਇੱਕ ਮੋਬਾਈਲ 'ਚ ਨਹੀਂ, ਇਹਨੂੰ ਆਪਾਂ ਦੋ ਮੋਬਾਈਲਾਂ ਦੇ ਵਿੱਚ ਵੀ ਕਰ ਸਕਦੇ ਹਾਂ। ਸੇਮ ਇੱਕੋ GPS, ਵੀ ਮੰਨ ਲਓ ਘਰ ਦੇ ਵਿੱਚ ਇੱਕ ਸਾਧਨ ਆ, ਉਹ ਤੁਸੀਂ ਦੋ ਮੋਬਾਈਲਾਂ ਦੇ ਉੱਪਰ ਚਲਾਉਣਾ ਚਾਹੁੰਦੇ ਹੋ ਤਾਂ ਚੱਲ ਜਾਊਗਾ। ਨਹੀਂ, ਆਮ ਜਿਹੜੇ GPS ਹੈਗੇ ਉਹ ਇੱਕ ਟਾਈਮ ਤੇ ਇੱਕ ਫੋਨ 'ਚ ਹੀ ਚੱਲਦੀ ਆ, ਇਹ ਦੋ ਫੋਨਾਂ ਤੇ ਚੱਲ ਸਕਦਾ। ਫਿਰ ਇਹ ਕੰਮ ਕਿਵੇਂ ਕਰਦਾ? ਹੁਣ ਆਹ ਮੇਰੇ ਆਪਣੇ ਸਾਧਨ ਨੂੰ ਲੱਗਾ ਹੋਇਆ ਤੇ ਮੈਂ ਤੁਹਾਨੂੰ ਇਹਦਾ ਦਿਖਾਉਣਾ ਕਿ ਇਹ ਕੰਮ ਕਿਵੇਂ ਕਰਦਾ। ਇਹਦੇ ਵਿੱਚ ਆ ਇਹਦਾ ਐਪ ਹੈਗਾ। ਫਿਰ ਇਹਦੇ ਵਿੱਚ ਲਿਖਤੀ ਰੂਪ 'ਚ ਐਡਰੈਸ ਵੀ ਲਿਖ ਕੇ ਆਉਂਦਾ ਤੇ ਕਿੱਥੇ ਇਸ ਟਾਈਮ ਖੜਾ। ਫਿਰ ਆਹ ਇਹਦਾ ਮੈਪ ਹੈਗਾ ਵੀ ਜਿਹੜੇ ਗੂਗਲ ਮੈਪ ਦੇ ਉੱਪਰ ਆਪਾਂ ਸੈਟਲਾਈਟ ਤੋਂ ਦੇਖ ਰਹੇ ਹਾਂ ਵੀ ਇੱਥੇ ਆਪਣਾ ਇਹ ਸਾਧਨ ਖੜਾ ਹੈਗਾ। ਮੋਟਰਸਾਈਕਲ ਇਸ ਟਾਈਮ ਬੰਦ ਖੜਾ ਵਾ ਤੇ ਬੰਦ ਦੀ ਆਪਸ਼ਨ ਆ। ਇਹ 'ਚ ਹੋਰ ਵੀ ਕਾਫੀ ਆਪਸ਼ਨਾਂ ਹੈਗੀਆਂ। ਤੇ ਬਾਕੀ ਨੈਟਵਰਕ ਦੇ ਹਿਸਾਬ ਦੇ ਨਾਲ ਜਿਵੇਂ ਨੈਟਵਰਕ ਸਹੀ ਹੋਇਆ, ਮਤਲਬ ਕਿ ਜਿੱਦਾਂ ਜਿਹੜੀ ਹੁਣ ਮੰਨ ਲਓ GPS ਦੇ ਵਿੱਚ ਸਿਮ ਲੱਗਦੀ ਆ, ਕਈ ਵਾਰੀ ਹੁੰਦਾ ਕੋਈ ਨੈਟਵਰਕ ਘੱਟ ਹੁੰਦਾ ਜਾਂ ਕਿੱਦਾਂ। ਹੁਣ ਇਹਦੇ ਵਿੱਚ ਦੇਖੋ, ਮੋਟਰਸਾਈਕਲ ਘਰ ਖੜਾ ਤੇ ਮੈਂ ਘਰ ਤੋਂ ਥੋੜੀ ਜਿਹੀ ਦੂਰ ਤੇ ਆ, ਸਾਈਡ ਤੇ ਆ, ਤੇ ਆ ਜਿੱਥੇ ਮੇਰਾ ਮੋਬਾਈਲ ਆ, ਆਹ ਜਿਹੜਾ ਫੋਨ ਚੱਲਦਾ ਪਿਆ, ਇੱਥੇ ਛੋਟਾ ਜਿਹਾ ਡਾਟ ਆ ਰਿਹਾ, ਮਤਲਬ ਕਿ ਫੋਨ ਦਾ ਨਿਸ਼ਾਨ ਵੀ ਆਏਗਾ, ਫੋਨ ਕਿੱਥੇ ਆ ਤੇ ਮੋਟਰਸਾਈਕਲ ਕਿੱਥੇ ਆ, ਉਹ ਵੀ ਨਿਸ਼ਾਨ ਨਾਲ ਹੀ ਆਏਗਾ। ਦੋਵੇਂ ਚੀਜ਼ਾਂ ਸ਼ੋ ਹੋਣਗੀਆਂ। ਇਹਨੂੰ ਜਿੱਦਾਂ ਹੀ ਔਨ ਕਰਾਂਗੇ, ਇਹ ਨੋਟੀਫਿਕੇਸ਼ਨ ਦਊਗਾ ਕਿ ਇਹ ਔਨ ਹੋ ਗਿਆ, ਬੋਲ ਕੇ ਦੱਸੇਗਾ। ਫਿਰ ਉਸ ਤੋਂ ਬਾਅਦ ਇਹਦੇ ਵਿੱਚ 3 ਮਹੀਨਿਆਂ ਦਾ ਰਿਕਾਰਡ ਇਹ ਆਪਣੇ ਵਿੱਚ ਸੇਵ ਰੱਖਦਾ। ਉਹ ਆਪਾਂ ਰਿਕਾਰਡ ਵੀ ਇੱਥੋਂ ਪਤਾ ਕਰ ਸਕਦੇ ਹਾਂ ਵੀ ਆ ਅੱਜ ਦਾ, ਅੱਜ ਸਵੇਰ ਦਾ ਕਿਤੇ ਗਿਆ ਕਿ ਨਹੀਂ ਗਿਆ, ਉਹ ਕੱਲ ਪਰਸੋਂ ਦਾ ਜਾਂ ਕਿੱਦਾਂ। ਹੁਣ ਆਪਾਂ ਕੱਲ ਦਾ ਚੈੱਕ ਕਰ ਲੈਂਦੇ ਹਾਂ, ਅੱਜ ਤਾਂ ਮੋਟਰਸਾਈਕਲ ਮੇਰਾ ਕਿਤੇ ਗਿਆ ਨਹੀਂ। ਹੁਣ ਜੇ ਮੈਂ ਕੱਲ ਦਾ ਚੈੱਕ ਕਰਾਂ ਤੇ ਆਹ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਗਏ ਸੀਗੇ ਤੇ ਜਿੱਥੇ ਜਿੱਥੇ ਵੀ ਗਏ ਆ ਪਿੰਡ ਦੇ ਵਿੱਚ ਜਾਂ ਕਿਤੇ ਹੋਰ ਵੀ ਆਸੇ-ਪਾਸੇ ਜਿੱਥੇ ਵੀ ਗਏ ਆ ਕੱਲ ਦੇ ਦਿਨ, ਤੇ ਉਹ ਪੂਰਾ ਉਹ ਸਾਰਾ ਜਿਹੜਾ ਹੈਗਾ ਦਿਖਾ ਰਿਹਾ ਵਾ ਕਿ ਕੱਲ ਕਿੱਥੇ ਗਏ ਸੀ। ਤੇ ਫਿਰ ਇਹ ਆ ਇੱਥੇ ਪਲੇ ਦਾ ਬਟਨ ਆਉਂਦਾ, ਜੇ ਪਲੇ ਦੱਬ ਦਿਆਂਗੇ ਤੇ ਪੂਰਾ ਚੱਲ ਕੇ ਦਿਖਾਊਗਾ ਵੀ ਕਿੱਥੋਂ ਕਿੱਥੋਂ ਤੁਸੀਂ ਕਿਹੜੇ ਕਿਹੜੇ ਰੋਡ ਤੇ ਗਏ ਸੀ, ਕਿੱਥੋਂ ਮੋੜ ਮੁੜਿਆ, ਉਹ ਹਰ ਇੱਕ ਚੀਜ਼ ਜਿਹੜੀ ਆ ਇਹ ਮੋਟਰਸਾਈਕਲ ਆ ਦੇਖ ਸਕਦੇ ਹੋ, ਜਿਹੜਾ ਮੋਟਰਸਾਈਕਲ ਦਾ ਨਿਸ਼ਾਨ ਆ ਉਹ ਚੱਲਦਾ ਸ਼ੋ ਹੋ ਰਿਹਾ ਇੱਥੇ। ਤੇ ਜਿੱਥੋਂ ਤੁਸੀਂ ਰੋਡ ਜਿਹੜਾ ਹੈਗਾ ਆਪਣਾ ਆਉਣਾ ਜਾਣਾ ਸ਼ੁਰੂ ਕੀਤਾ ਸੀ, ਉਹ ਸਾਰਾ ਇਹ ਚੱਲ ਕੇ ਆਪਣੇ ਆਪ ਦਿਖਾਊਗਾ। ਜਿੱਥੇ ਜਿੱਥੇ ਮੋਟਰਸਾਈਕਲ ਘੁਮਾਇਆ ਸੀ, ਕਿੱਧਰ ਨੂੰ ਕਿੱਧਰ ਨੂੰ ਜਿੱਦਾਂ ਵੀ ਸੀ, ਸਾਰਾ ਇਹ ਦਿਖਾਊਗਾ। ਹੁਣ ਇਹਨੂੰ ਬੰਦ ਕਰਕੇ ਜੇ ਆਪਾਂ ਇਸ ਤੋਂ ਅੱਗੇ ਦੇਖਣਾ ਕਿਸੇ ਹੋਰ ਦਿਨ ਦਾ, ਫਿਰ ਆਹ ਦੇਖੋ ਅਪ੍ਰੈਲ ਦਾ ਹੈਗਾ, ਜਨਵਰੀ ਦਾ ਹੈਗਾ, ਦਸੰਬਰ ਦਾ ਹੈਗਾ, ਨਵੰਬਰ ਦੇ ਵੀ ਕੁਝ ਦਿਨ ਇਹਦੇ 'ਚ ਹੈਗੇ ਆ। ਵੀ ਮੰਨ ਲਓ ਆਪਾਂ ਹੁਣ ਆਹ 20 ਨਵੰਬਰ ਸ਼ੋ ਹੋ ਰਹੀ ਹੈ ਇਹਦੇ 'ਚ, ਇਹ ਤੋਂ ਪਿਛਲਾ ਨਹੀਂ ਸ਼ੋ ਹੋ ਰਿਹਾ, 20 ਨਵੰਬਰ ਤੱਕ ਦਾ। ਜੇ 20 ਨਵੰਬਰ ਨੂੰ ਦੇਖਦੇ ਹਾਂ ਕਿੱਥੇ ਖੜਾ ਸੀ, 20 ਨਵੰਬਰ ਨੂੰ ਇਹ ਘਰ ਹੀ ਖੜਾ ਸੀ, ਗਿਆ ਹੀ ਨਹੀਂ ਕਿਤੇ, ਹਨਾ। ਇਦਾਂ ਮਤਲਬ ਇਹ ਜਿੱਦਣ ਕਿਤੇ ਵੀ ਆਪਾਂ ਇਹਨੂੰ ਲੈ ਕੇ ਜਾਂਦੇ ਹਾਂ, ਇਹਦੇ ਤੇ ਆਪਾਂ ਇਹਦਾ ਪੂਰਾ ਰਿਕਾਰਡ ਚੈੱਕ ਕਰ ਸਕਦੇ। ਮੰਨ ਲਓ ਆ 1 ਫਰਵਰੀ ਨੂੰ ਕਿੱਥੇ ਸੀਗਾ, ਜ਼ਿਆਦਾਤਰ ਮੋਟਰਸਾਈਕਲ ਘੱਟ ਆ, ਜਿੱਦਾਂ ਹੁਣ 1 ਨਵੰਬਰ ਨੂੰ ਵੀ ਕੋਈ ਡਾਟਾ ਨਹੀਂ ਹੈਗਾ, 1 ਫਰਵਰੀ ਨੂੰ ਜਿੱਦਣ ਆਪਾਂ ਇਹਨੂੰ ਕਿਤੇ ਵੀ ਲੈ ਕੇ ਗਏ ਆ ਉਦਣ ਦਾ। ਹੁਣ ਕੱਲ ਤਾਂ ਮੈਂ ਗਿਆ ਸੀਗਾ, ਜੇ ਹੁਣ ਆਪਾਂ ਕੱਲ ਦਾ ਹੀ ਕਰਦੇ ਆ, ਕੱਲ ਮੈਂ ਗਿਆ ਸੀ, ਕੱਲ ਦਾ ਡਾਟਾ ਇਹਦੇ 'ਚ ਹੈ। ਆ ਦੇਖੋ, ਆ ਪੂਰਾ ਉਹਨੇ ਲਾਈਨ ਜਿਹੜੀ ਆ ਉਹ ਡਰਾ ਕਰਕੇ ਦਿਖਾਤੀ ਆ ਕਿ ਇਹ ਕੱਲ ਮੋਟਰਸਾਈਕਲ ਘਰ ਤੋਂ ਬਾਹਰ ਨਿਕਲਿਆ ਸੀ। ਜਿੱਦਣ ਵੀ ਘਰ ਤੋਂ ਬਾਹਰ ਮੋਟਰਸਾਈਕਲ ਜਾਏਗਾ, ਉਦਣ ਦਾ ਡਾਟਾ ਇਹਦੇ ਵਿੱਚ ਸੇਵ ਹੋ ਜਾਊਗਾ। 3 ਮਹੀਨੇ ਦਾ ਰਿਕਾਰਡ ਇਹ ਰੱਖਦਾ ਵਾ ਆਪਣੇ ਵਿੱਚ। ਕਿਸੇ ਨੇ ਵੀ ਲਵਾਉਣਾ ਹੋਵੇ, ਸਕਰੀਨ ਤੇ ਦਿੱਤੇ ਗਏ ਨੰਬਰ ਦੇ ਉੱਪਰ WhatsApp ਕਰ ਸਕਦੇ ਹੋ, ਫੋਨ ਕਰ ਸਕਦੇ ਹੋ। ਫੋਨ ਨਾ ਚੱਕ ਹੋਵੇ ਤਾਂ ਫਿਰ WhatsApp ਕਰ ਸਕਦੇ ਹੋ। ਤੇ ਇਹਦੀ ਕੀਮਤ 3500 ਰੁਪਈਆ ਇਹਦੀ ਕੀਮਤ ਆ, 1 ਸਾਲ ਦੀ ਗਾਰੰਟੀ, 1 ਸਾਲ ਦਾ ਰਿਚਾਰਜ। 1 ਸਾਲ ਦੇ ਵਿੱਚ ਖਰਾਬ ਹੋ ਗਿਆ ਤਾਂ ਰਿਪੇਅਰ ਨਹੀਂ ਕਰਾਂਗੇ, ਪੀਸ ਚੇਂਜ ਕਰਕੇ ਦੇਵਾਂਗੇ। ਤੇ ਇਹ ਮੰਨ ਲਓ ਕਿਸੇ ਦੇ ਕੋਲ 4, 5, 6 ਜਿੰਨੇ ਵੀ ਸਾਧਨ ਹੈਗੇ ਆ, ਉਹ ਸਾਰਿਆਂ ਸਾਧਨਾਂ ਦਾ ਇੱਕ ਫੋਨ ਤੇ ਵੀ ਕੰਟਰੋਲ ਕਰ ਸਕਦੇ ਆਪਾਂ। ਵੀ ਮੰਨ ਲਓ ਘਰ ਦੇ ਵਿੱਚ ਫਰਜ਼ ਕਰੋ ਦੋ ਮੋਟਰਸਾਈਕਲ ਆ, ਤੇ ਫੋਨ ਤੁਸੀਂ ਇੱਕੋ ਫੋਨ ਤੇ ਚਲਾਉਣਾ ਚਾਹੋ ਤਾਂ ਉਹ ਇੱਕੋ ਫੋਨ ਤੇ ਦੋਨਾਂ ਹੀ ਮੋਟਰਸਾਈਕਲਾਂ ਦਾ, ਜਾਂ ਟਰੈਕਟਰ ਹੋਵੇ, ਗੱਡੀ ਹੋਵੇ, ਕੁਝ ਵੀ ਹੋਵੇ, ਉਹ ਇੱਕੋ ਫੋਨ ਤੇ ਚੱਲ ਸਕਦਾ। ਕਿਸੇ ਨੇ ਵੀ ਲਵਾਉਣਾ ਹੋਵੇ ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ। ਫੋਨ ਨੰਬਰ ਸਾਡਾ ਸਕਰੀਨ ਤੇ ਚੱਲਦਾ ਪਿਆ। ਵੀਡੀਓ ਸ਼ੇਅਰ ਕਰ ਦਿਓ, ਕਿਸੇ ਦਾ ਭਲਾ ਜੇ ਹੋ ਸਕੇ, ਕਿਉਂਕਿ ਸੁਣਵਾਈ ਕੋਈ ਨਹੀਂ ਹੁੰਦੀ, ਤੇ ਜੇ ਕਿਸੇ ਦਾ ਭਲਾ ਹੋ ਸਕੇ ਤੇ ਇਹ ਵੀਡੀਓ ਉਹਨਾਂ ਤੱਕ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਦਾ ਤੁਸੀਂ ਵੀਡੀਓ ਦੇਖਣ ਵਾਲਾ ਬੰਦਾ ਜਿਹਦਾ ਭਲਾ ਚਾਹੁੰਦਾ, ਉਹਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਸਾਧਨ ਜਿਹੜੇ ਆ ਇਹ ਵਾਰ-ਵਾਰ ਨਹੀਂ ਖਰੀਦ ਹੁੰਦੇ, ਪੈਸਾ ਬਹੁਤ ਲੱਗਦਾ। ਹਰ ਇੱਕ ਦਾ ਪੈਸਾ ਤੇ ਟਾਈਮ ਕੀਮਤੀ ਆ ਕਿ ਜੇ ਇਹ 2-3 ਹਜ਼ਾਰ ਰੁਪਈਆ, 4000 ਰੁਪਈਆ ਖਰਚ ਕੇ ਜੇ ਸਾਡਾ ਸਾਧਨ ਬਚਦਾ ਚੋਰੀ ਹੋਣੋਂ ਤੇ ਅਸੀਂ ਉਹਨੂੰ ਬਚਾ ਲਈਏ। ਤੇ ਵੀਡੀਓ ਚੰਗੀ ਲੱਗੇ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।